ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ? ਠੀਕ ਹੋ? ਤੇ ਅੱਜ ਵਾਲਾ ਵਲੌਗ ਕਰਦੇ ਹਾਂ ਸਟਾਰਟ। ਤੇ ਮੌਸਮ ਪਿੱਛੇ ਦੇਖ ਸਕਦੇ ਹੋ ਕਿ ਦੱਸ ਰਹੇ ਆ ਮੌਸਮ ਵਿਗਿਆਨੀ ਕਿ ਮੀਂਹ ਆਉਣ ਵਾਲਾ, ਤੇ ਆਪਾਂ ਪਿੱਛੇ ਸਰੋਂ ਦੀ ਕਟਾਈ ਕਰ ਰਹੇ ਆ। ਐਸ਼ ਓਏ, ਓਏ ਐਸ਼, ਆਹ ਤੁਹਾਨੂੰ ਦਿਖਾਉਣੇ ਇੱਧਰ ਦੇਖੋ, ਸੁੱਤੀ ਪਈ ਆ ਮੌਜ ਨਾਲ ਨਜ਼ਾਰੇ ਆ ਤੇਰੇ ਹਨਾ। ਹਾਂ, ਹੁਣ ਆਪਾਂ ਜਿਹੜਾ ਆਪਣਾ ਵੱਡਾ ਬਰਾਂਡਾ ਉਹਦੇ 'ਚ ਸਮਾਨ ਸਾਰਾ ਕੱਢ ਕੇ ਇੱਧਰ ਉੱਧਰ ਸਾਰਾ ਟਿਕਾਵਾਂਗੇ, ਠੀਕ ਆ। ਸਰੋਂ ਆਪਣੀ ਬਣ ਜਾਣੀ ਆ, ਪਿੱਛੇ ਕਾਫੀ ਹੋ ਜਾਣਾ, ਤੇ ਉਹ ਸਾਰੀ ਆਪਾਂ ਇਕੱਠੀ ਕਰਨੀ ਆ ਅੱਜ। ਮੌਸਮ ਦੇਖੋ ਕਿੰਨਾ ਖਰਾਬ ਉੱਪਰ, ਪਿੱਛੇ ਤੁਹਾਨੂੰ ਦਿਖਾਉਣੇ ਸਰੋਂ ਹੀ ਵੱਢੀ ਜਾ ਰਹੀ ਆ, ਉਹ ਵੀ ਦਿਖਾਉਣੇ ਆ ਤੁਹਾਨੂੰ। ਪਰ ਹੁਣ ਆਪਾਂ ਜਿਹੜਾ ਬਰਾਂਡਾ ਸਾਰਾ ਖਾਲੀ ਕਰਨਾ। ਇਹ ਆਪਣਾ ਫੋੜ ਆ ਛੱਤੀ ਦਸ, ਆ ਏਰੀਆ ਸਾਰਾ ਖਾਲੀ ਕਰਨਾ, ਇੱਥੇ ਅੰਦਰ ਸਰੋਂ ਲਾਉਣੀ ਆ ਆਪਾਂ। ਆ ਡੰਡਾ ਲਾ ਦੇ, ਕਿਵੇਂ ਆ?
ਹੈਲੋ।
ਆ ਵੇਖ ਵੇਲਾਂ
ਆ ਵੀ ਬਹੁਤ ਸੋਹਣੀਆਂ ਹੋਈਆਂ ਨੇ, ਉੱਥੇ ਹੱਥ ਪਾਉਣ ਨੂੰ ਬਾਹਰ।
ਹੂੰ ਬਾ ਉੱਤੇ ਜਾਲ ਬਣਾਉਣਾ ਇਹਦਾ ਆਪਾਂ। ਆ ਟੰਬੇ ਘਟ ਗਏ ਸੀਗੇ ਤੇ ਇਧਰਲੀ ਸਾਈਡ ਤਾਂ ਆਪਾਂ ਜਾਲ ਪੂਰਾ ਉੱਪਰ ਲਾਤਾ ਸੀਗਾ। ਆ ਸਾਰਾ ਜਾਲ ਲੱਗ ਗਿਆ ਇੱਧਰ। ਇੱਧਰ ਸਰੋਂ ਦੀ ਕਟਾਈ ਹੋਈ ਜਾਂਦੀ ਆਪਣੀ। ਆਹ ਏਰੀਆ ਉਧਰਲਾ ਸਾਈਡ ਤਾਂ ਵੱਢੀ ਗਈ, ਇੱਧਰੋਂ ਗਈ ਰਹਿ ਬਸ। ਮੌਸਮ ਖਰਾਬ ਆ, ਸਰੋਂ ਹਜੇ ਲੱਗਦਾ ਜਿਵੇਂ ਹਰੀ ਹੁੰਦੀ ਆ। ਕਣਕਾਂ ਵੱਢੀਆਂ ਦੀ ਤਿਆਰੀ ਹੋ ਗਈ ਆ, ਸਰੋਂ ਹਜੇ ਪੱਕਣ 'ਚ ਨਹੀਂ ਆਉਂਦੀ ਐਤਕੀ। ਲਓ ਜੀ, ਖਾਣਾ ਤਿਆਰ ਆ। ਪੂਤਨੇ ਵਾਲੀ ਚਟਨੀ, ਘਰ ਦੀ ਚਟਨੀ ਨਹੀਂ। ਕਬੂਤਰਾਂ ਨੂੰ ਤਾਂ ਚਾਅ ਚੜਨ ਲੱਗ ਗਿਆ ਹੁਣ ਤਾਂ ਹੀ। ਸਰੋਂ ਦੀ ਆਉਂਦੀ ਆ ਮਹਿਕ ਇਹਨਾਂ ਨੂੰ, ਤੇ ਖਾਣੀ ਸ਼ੁਰੂ ਕਰਤੀ ਇਹਨਾਂ ਨੇ। ਆ ਬਰਾਂਡੇ ਦੇ ਵਿੱਚ ਆਪਾਂ ਸਾਰੀ ਲਾ ਲੈਣੀ ਆ, ਪਰ ਸਰੋਂ ਜ਼ਿਆਦੇ ਆ ਇਸ ਵਾਰ, ਤੇ ਪਤਾ ਨਹੀਂ ਬਰਾਂਡੇ 'ਚ ਟਿਕਣੀ ਜਾਂ ਨਹੀਂ ਟਿਕਣੀ, ਬਾਕੀ ਦੇਖੋ ਕੀ ਬਣਦਾ।
ਹਾਂਜੀ, ਸਰ੍ਹੋਂ ਦੀ ਹੋ ਗਈ ਕਟਾਈ ਪੂਰੀ ਆਪਣੀ ਅਤੇ ਦੂਸਰਾ ਕਿਆਰਾ ਵੀ ਵੱਢਿਆ ਗਿਆ ਅਤੇ ਨਾਲ ਦੀ ਨਾਲ ਚੱਕੀ ਜਾਂਦੇ ਆਪਾਂ ਸਾਰੇ ਜਣੇ ਰਲ ਮਿਲ ਕੇ। ਅਤੇ ਹੁਣ ਦੂਸਰੇ ਕਿਆਰਾ ਹੈਗਾ ਸੀ ਇਹ ਵੱਡਾ, ਇਹ 'ਚ ਸਰ੍ਹੋਂ ਜ਼ਿਆਦਾ ਆ, ਹੁਣ ਆਪਾਂ ਅੰਦਰ ਟਿਕਾਉਣੇ ਨਾਲ ਦੀ ਨਾਲ।
ਇਹ ਆ ਕਾਰਡੀਓ, ਇਹ ਆ ਜੱਟਾਂ ਵਾਲਾ ਕਾਰਡੀਓ। ਨਾ ਕਿੱਥੇ ਡਿਊਟੀ, ਅੱਜ ਲੱਗੂ ਪਤਾ ਪੁੱਤ। ਬਥੇਰੇ ਵਿਆਹਾਂ ਵਿੱਚ ਤਰ੍ਹਾਂ ਤਰ੍ਹਾਂ ਦੇ ਪਕੌੜੇ ਖਾਦੇ, ਅੱਜ ਬਾਪੂ ਦੇ ਧੱਕੇ ਚੜ ਗਏ। ਆਇਆ ਬਈ ਹੁਣ ਇਹ ਆ ਦੇਸੀ ਜਿਮ। ਇਹ ਲੰਘ ਜਾ ਲੰਘ ਜਾ ਲੰਘ ਜਾ ਲੰਘ ਜਾ। ਇੱਕ ਪੰਜ ਡੇਢੀ ਜਗਾਤੀ ਅੱਜ ਆਪਾਂ ਇਹ ਟਕਾ ਟਕਾ ਕੇ। ਇਹ ਆਪਾਂ ਹੁਣ ਇਧਰੋਂ ਟਰੈਕਟਰ ਚੜਾ ਦੇਣਾ ਇੱਧਰ ਨੂੰ ਨਾ, ਜੋੜ ਜੋੜ ਕੇ ਨਾ, ਜਿਵੇਂ ਆਹ ਚੀਜ਼ ਹੈਗੀ ਆ, ਆਹ ਜਿਹੜੀ ਚੀਜ਼ ਹੈਗੀ ਇਹਦੇ ਤੋਂ ਟਰੈਕਟਰ ਲੰਘਣ ਲੱਗ ਜੂਗਾ। ਜਦੋਂ ਆਪਾਂ ਗਾਹੁਣੀ ਹੋਈ ਟਰੈਕਟਰ ਦੇ ਨਾਲ ਹੀ ਇਹਨੂੰ ਗਾਹ ਦੇਣਾ। ਪਰ ਮੈਨੂੰ ਹਰੀ ਲੱਗਦੀ ਸੀਗੀ, ਬਾਪੂ ਨੇ ਖਹਿੜਾ ਨਹੀਂ ਛੱਡਿਆ, ਕਹਿੰਦਾ ਅੰਦਰ ਹੀ ਰੱਖਣੀ ਆ, ਮੌਸਮ ਖਰਾਬ ਹੋ ਜਾਣਾ। ਮੈਨੂੰ ਇਹ ਸੀਗਾ ਦੋ ਧੁੱਪਾਂ ਬਾਹਰ ਲੱਗ ਜਾਂਦੀਆਂ। ਬਾਪੂ ਕਹਿੰਦਾ ਅਸੀਂ ਪੁਰਾਣੇ ਬੰਦੇ ਆ, ਕਿਰ ਜਾਣੀ ਆ ਬਾਅਦ ਚ, ਮਹਿੰਦੇ ਪੱਕ ਜਾਣੀ ਆ, ਹੱਥ ਪੱਲੇ ਨਹੀਂ ਕੁਛ ਆਉਣਾ। ਆ ਵਿੱਚ ਦਾਣੇ ਹਰੇ ਬਹੁਤ ਆ। ਆ ਦੇਖੋ, ਦੱਸਿਓ ਮਾੜਾ ਜਿਹਾ ਕੀ ਤੁਹਾਡਾ ਤਜਰਬਾ ਕਹਿੰਦਾ। ਮੈਂ ਤਾਂ ਕਿਹਾ ਬਾਪੂ ਦੋ ਧੁੱਪਾਂ ਉੱਥੇ ਪਈ ਦੀਆਂ ਲੱਗ ਲੈਣ ਫੇਰ ਚੱਕ ਕੇ ਅੰਦਰ ਸੱਟ ਲਾਂਗੇ। ਬਾਪੂ ਕਹਿੰਦਾ ਨਹੀਂ ਹੁਣੀ ਚੱਕਣੀ, ਮੀਂਹ ਆ ਜਾਣਾ। ਬਾਕੀ ਇੱਥੇ ਵੀ ਬਾਹਰ ਵਰਗਾ ਹੀ ਆ ਵੈਸੇ ਤੂੰ ਤਾਂ। ਕੀ ਹੋਇਆ, ਦੰਦ ਗਵਾਚ ਗਿਆ? ਕਿੱਥੋਂ ਨਿਕਲਿਆ ਸੀ? ਦਿਖਾਈ ਦਿਖਾਈ, ਇੱਥੋਂ ਨਿਕਲਿਆ ਸੀ। ਜਾਂ ਕੋਈ ਨਹੀਂ, ਫਿਰ ਕੀ ਆ, ਕਿੱਥੇ ਗਵਾਚ ਗਿਆ ਤਾਂ ਤੂੰ ਦੰਦ ਹੀ ਕਰਾਉਣਾ ਹੀ। ਕਿੱਥੇ ਡਿੱਗਿਆ? ਚੱਲ ਲੱਭ ਲੈਨੇ ਆਪਾਂ। ਆਹ ਵੀ ਸ਼ੈਂਕੀ ਵੀ ਆ ਗਿਆ ਤੇਰੇ ਕੋਲੇ। ਹੈਂ, ਚਲ ਆ ਲੱਭ ਲੈਨੇ ਆ। ਨਹਾਉਂਦੀ ਤਾਂ ਡਿੱਗ ਪਿਆ। ਚਲ ਆ ਮੈਂ ਲੱਭ ਕੇ ਦੇਣਾ ਮੇਰੇ ਪੁੱਤ ਦਾ ਦੰਦ ਗਵਾਚ ਗਿਆ ਸੀ ਮੇਰੇ ਪੁੱਤ ਦਾ। ਆਏ ਲੱਭ ਗਏ, ਆਵੇ ਪਿਆ, ਆਵੇ ਪਿਆ, ਆਵੇ ਦਾ ਐਸ਼। ਓਏ ਆਹੀ ਸੀ ਨਾ ਦੰਦ ਗਵਾਚ ਗਿਆ ਕਹਿੰਦੀ। ਓਏ ਆਵੇ ਦਾ, ਲੈ ਲੈ ਲੈ, ਆਹੀ ਸੀ ਨਾ। ਹੁਣ ਨਾ ਗਵਾਲੀ ਸਾਂਭ ਕੇ ਰੱਖੀ।
ਚੱਪਲਾਂ ਵੇ ਕਿੱਡੀਆਂ ਵੱਡੀਆਂ ਪਾਈਆਂ, ਮੈਂ ਕਿਹਾ ਪਤਾ ਨਹੀਂ ਇਹਨੂੰ ਕੀ ਹੋ ਗਿਆ। ਚਾ ਬਾਲ ਬਾਲ ਮੰਮਾ ਤੋਂ। ਲਓ ਵੀ ਕਮਰਾ ਭਰ ਚੱਲਿਆ ਆਪਣਾ ਬਰਾਂਡਾ। ਤਿੰਨ ਕਨਾਲਾਂ ਦੀ ਸਰੋਂ ਆਪਣੀ ਇਹ। ਥੋੜੇ ਰਹਿ ਗਏ ਚੱਕਣ ਵਾਲਾ ਥਾਂ, ਪੂਰਾ ਵਗ ਪਿਆ ਉਧਰੋਂ, ਮੀਂਹ ਦੀ ਸੁਹਾਵਣਾ ਦੱਸ ਰਹੇ ਆ। ਲਓ ਬਈ, ਅੱਜ ਮਨਪ੍ਰੀਤ ਨੇ ਕੀਤਾ ਸੀ ਕੋਰੀਅਰ ਐਮਾਜ਼ੋਨ ਤੋਂ। ਕਿੱਥੋਂ ਕੀਤਾ ਸੀ? ਹੈ ਆਦੀਵਾਸੀ ਹੇਅਰ ਆਇਲ ਹਨਾ, ਠੀਕ ਆ।
ਆਦੀਵਾਸੀ।
ਲਓ ਬਾਈ, ਡਿਲੀਵਰੀ ਵਾਲਾ ਪਹੁੰਚ ਗਿਆ ਤੇ ਪੇਮੈਂਟ ਲੈ ਲਈ। ਦੇਖੋ ਕੀ ਬਣਦਾ। ਠੀਕ ਆ, ਇਹ ਨਹੀਂ ਸਾਬਣ ਦੀ ਟਿੱਕੀ ਨਿਕਲਣੀ ਵਿੱਚੋਂ ਹੈ। ਠੀਕ।
ਤੁਸੀਂ ਹੁਣ ਬੋਲ ਕੇ ਕੈਂਸਲ ਕਰਤਾ।
ਹੂੰ ਹੋਰ ਬਾਈ, ਚਾਹ ਪਾਣੀ ਪੀਓਗੇ? ਲਓ ਵੀ ਦੋਸਤੋ, ਆ ਗਿਆ ਕੋਰੀਅਰ ਆਪਣਾ। ਕਿੰਨੇ ਦਿਨਾਂ ਬਾਅਦ ਆਇਆ ਮਨਪ੍ਰੀਤ? ਚੌਦਾਂ ਦਿਨਾਂ ਬਾਅਦ। Thank you.
ਚਾਰ ਪੰਜ ਦਿਨ।
ਸ਼ਿਪਿੰਗ
ਹੂੰ
ਕਿੰਨੇ ਪੈਸੇ ਦੇਣੇ ਆਪਾਂ ਇਹਦੇ?
ਪੰਦਰਾਂ ਸੌ।
ਲਓ ਜੀ। ਹੋਰ ਸੇਵਾ ਬਾਈ? Thank you. ਹਾਂ, ਚਾਅ ਚੜਿਆ ਹੋਇਆ ਮਨਪ੍ਰੀਤ ਨੇ ਜ਼ਿੰਦਗੀ ਦੇ ਵਿੱਚ ਨਾ ਪਹਿਲੀ ਵਾਰੀ ਚੀਜ਼ ਕੋਈ ਆਨਲਾਈਨ ਮੰਗਾਈ ਆ ਆਪਦੇ ਵਾਸਤੇ। ਠੀਕ ਆ, ਹੁਣ ਇਹਦਾ ਚਾਅ ਨਹੀਂ ਚੱਕਿਆ ਜਾਂਦਾ। ਹੁਣ ਇਹਦੇ ਚ ਡੱਬੇ ਚੋਂ ਕੀ ਨਿਕਲਣਾ ਇਹ ਹੁਣ ਰੱਬ ਹੀ ਜਾਣਦਾ, ਪਤਾ ਨਹੀਂ ਕੀ ਨਿਕਲਣਾ ਇਹਦੇ ਚੋਂ। ਠੀਕ ਆ ਨਾ?
ਐਸ਼
ਇਸ ਕੋਰੀਅਰ ਆਇਆ ਓਏ ਆਪਣਾ।
ਕੋਰੀਅਰ ਆਇਆ ਸਾਡੇ।
ਇਹ ਹੁਣ ਮਨਪ੍ਰੀਤ ਕੀ ਚੀਜ਼ ਸੀਗੀ ਹੁਣ ਦੱਸੋ ਯਾਰ, ਸਹੀ ਤਰ੍ਹਾਂ ਦੱਸੋ, ਉਦੋਂ ਗੱਲ ਨਹੀਂ ਬਣੀ ਕਿ ਕੀ ਚੀਜ਼ ਆ ਇਹ ਜਿਹੜੀ ਮੰਗਾਈ ਸੀ।
ਆ ਦੇਖੋ, ਆਦੀਵਾਸੀ ਹਰਬਲ ਹੇਅਰ ਆਇਲ।
ਆਦੀਵਾਸੀ ਹਰਬਲ ਹੇਅਰ ਆਇਲ। ਲੈ ਫਿਰ ਅੱਜ ਖੋਲ ਕੇ ਦਿਖਾਉਣੇ ਤੁਹਾਨੂੰ। ਮੈਂ ਤਾਂ ਕਹਿੰਦਾ ਵਿੱਚੋਂ ਨਿਕਲੇ ਕਿਤੇ ਕੂੜਾ ਕਰਕਟ ਦਾ ਨਜ਼ਾਰਾ ਜਾਵੇ। ਆ ਆ ਲੱਗਣਾ ਖੁੱਲ ਗਈ।
ਕਿਹੜੀ ਵੈਬਸਾਈਟ ਤੋਂ ਆਇਆ ਇਹ?
ਸ਼ੰਕੀ।
ਇਹ ਆਇਆ ਵਾ, ਵੈਬਸਾਈਟ ਨਹੀਂ ਕੋਈ ਲਿਖੀ ਇੱਥੇ।
ਵੈਬਸਾਈਟ ਐਡਰੈਸ ਆ ਦੇਖੋ, ਆ ਦੇਖੋ, ਆ ਸਾਰਾ ਲਿਖਿਆ ਤਾਂ ਹੈਗਾ।
ਤੂੰ ਕਿੱਧਰ ਹੈ? ਆਪਾਂ ਕਿੱਧਰ? ਹੂੰ
ਨੰਬਰ ਅਠੱਤੀ।
ਹਾਕੀ ਪਿੱਕੀ ਕਲੋਨੀ ਸੁਬਾ ਸੰਗਰਾ ਖੇਤੀ ਨਗੀਰੀ ਕੇ ਬੰਗਲੌਰ, ਪਤਾ ਨਹੀਂ ਕੀ ਕੁਛ ਲਿਖਿਆ, ਬੰਗਲੌਰ ਤੋਂ ਆਇਆ ਸ਼ਾਇਦ ਇਹ। ਠੀਕ ਆ। ਇਹ ਜਿਹੜਾ ਆਪਣਾ ਆਦੀਵਾਸੀ ਦੀ ਬਾਹਲੀ ਐਡ ਚੱਲਦੀ ਆ ਨਾ ਕਿ ਵਾਲ ਨਹੀਂ ਝੜਦੇ, ਕਾਲੇ ਹੋ ਜਾਂਦੇ, ਇੱਦਾਂ ਹੁੰਦਾ ਵਾ?
ਵਾਲ ਝੜਨੋਂ ਹਟ ਜਾਂਦੇ, ਗਰੋ ਜ਼ਿਆਦਾ ਵਾ। ਆ ਸਾਰਾ ਲਿਖਿਆ ਹੋਇਆ।
ਠੀਕ ਆ। ਲੌਂਗ ਹੇਅਰ,
ਨਿਊ ਗਰੋਥ ਵਾਸਤੇ, ਨੋ ਗ੍ਰੇ ਹੇਅਰ, ਸਾਰੇ ਕਾਸੇ ਵਾਸਤੇ।
ਨੋ ਗ੍ਰੇ ਹੇਅਰ ਮਤਲਬ?
ਵਾਈਟ ਹੇਅਰ
ਅੱਛਾ, ਲਓ ਫਿਰ ਚੱਲ ਖੋਲੋ ਫਿਰ ਇਹਨੂੰ।
ਵਰਤ ਕੇ ਦੇਖਦੇ ਆ।
ਉਹ ਪਈ ਕਰਦਾ ਨੇੜੇ ਪਿਆ ਕੰਮ ਅੱਜ ਤਾਂ ਤਾਮਾ ਹੀ ਆਮਾ। ਚਲੋ ਮੈਂ ਦਿਖਾਉਣਾ ਤੁਹਾਨੂੰ ਕੀ ਨਿਕਲਦਾ।
ਹਮ ਹਮ
ਮੈਂ ਤੇ ਸ਼ੈਂਕੀ ਕਰਨ ਲੱਗੇ ਆ ਜੀ ਇਹਦੀ ਓਪਨਿੰਗ, ਪਤਾ ਨਹੀਂ ਕੀ ਨਿਕਲਣਾ ਵਿੱਚੋਂ।
ਮੰਮੀ ਕਹਿੰਦੀ ਸੀ ਦੇਖ ਲਿਓ, ਇਹ ਨਾ ਹੋਵੇ ਵਿੱਚੋਂ ਸਾਬਣ ਦੀ ਟਿੱਕੀ ਨਿਕਲਿਆ ਹੋਵੇ।
ਸਾਬਣ ਦੀ ਟਿੱਕੀ ਦਾ ਹੀ ਨਿਕਲਿਆ ਤਾਂ ਤੇਲ ਹੀ ਆ ਕੋਈ ਤੇ। ਪਰ ਜਿਸ ਹਿਸਾਬ ਦੇ ਨਾਲ ਇਹ ਆਨਲਾਈਨ ਆਇਆ ਪੰਦਰਾਂ ਸੌ ਦਾ, ਠੀਕ ਆ, ਤੇ ਜਿਸ ਹਿਸਾਬ ਨਾਲ ਵਿੱਚ ਇਹਦੇ ਦੀਂਦੀ ਆ ਉਹ ਟਿੱਕੀ ਜੀ, ਇਹਨੂੰ ਇਹਦੇ ਹੌਲ ਪਈ ਜਾਂਦੇ ਵੀ ਕੀ ਆ। ਲਓ ਬਈ, ਇਹ ਆਈ ਚਿੱਬੀ ਚਿੱਬੀ ਹੋਈ ਪਈ ਸੀਸੀ ਸਾਰੀ ਵਿੱਚੋਂ। ਆਦੀਵਾਸੀ ਹਰਬਲ, ਪਤਾ ਨਹੀਂ ਕੀ ਕੁਛ ਲਿਖਿਆ, ਪਰ ਜਿਸ ਹਿਸਾਬ ਨਾਲ ਦੀ ਪੈਕਿੰਗ ਆ ਪੰਦਰਾਂ ਸੌ ਵਾਲੀ ਨਹੀਂ ਲੱਗਦੀ ਨਾ। ਤੇਲ ਤਾਂ ਆ ਗਿਆ, ਬਟ ਜਿਹੜੀ ਪੈਕਿੰਗ ਆ, ਬੋਤਲ ਆ, ਬਹੁਤ ਜ਼ਿਆਦਾ ਦੇਖੋ, ਬਹੁਤ ਜ਼ਿਆਦਾ ਨਰਮ ਜੀ ਬੋਤਲ ਆ ਇਹਦੀ। ਜਿਸ ਹਿਸਾਬ ਨਾਲ ਪ੍ਰੋਡਕਟ ਆ ਇੰਨਾ ਮਹਿੰਗਾ, ਉਸ ਹਿਸਾਬ ਨਾਲ ਬੋਤਲ ਨਹੀਂ ਇਹਨੂੰ ਸੂਟੇਬਲ ਨਹੀਂ ਹੈਗੀ। ਬੈਸਟ ਬਿਫੋਰ ਰੇਟ ਵੀ ਉੱਤੇ ਲਿਖਿਆ ਹੋਇਆ ਚੌਦਾਂ ਸੌ ਨੜਿਨਵੇਂ M R P, M R P ਤੋਂ ਮੁੱਲ। ਬਾਕੀ ਦੇਖੋ, ਟੈਸਟ ਕਰਕੇ ਪਤਾ ਲੱਗੂਗਾ ਕਿ ਵਿੱਚੋਂ ਕਿੱਦਾਂ ਦਾ ਇਹਦਾ ਰਿਜ਼ਲਟ ਆ। ਇਹ ਮੰਗਾਇਆ ਕਿੱਥੋਂ ਸੀ ਮਨਪ੍ਰੀਤ? ਮਤਲਬ ਕਿ ਕਿਹਦੀ ਵੈਬਸਾਈਟ ਤੋਂ ਕਿਹੜੀ ਸੀਗੀ ਲਈ ਵੀ? ਇਹ ਫੇਕ ਵੀ ਬਹੁਤ ਆਈ ਜਾਂਦੇ, ਬਟ ਇਹ ਉਹ ਕਿਸੇ ਦੇ ਕੋਈ ਹੂੰ ਮਹਿਕ ਤਾਂ ਇੱਕ ਤਰ੍ਹਾਂ ਦੀ ਵੱਖਰੀ ਜਿਹੀ ਆਉਂਦੀ ਬਿਲਕੁਲ ਹਨਾ, ਬਿਲਕੁਲ ਚੇਂਜ ਹੀ ਹੈ ਨਾ। ਅਰਮਾਨ ਮਲਿਕ ਉਹ ਗਏ ਸੀ ਜਾ ਕੇ ਨਾ, ਉੱਥੋਂ ਲਿਆ ਸੀ ਨਾ ਹਨਾ, ਇੱਦਾਂ ਹੀ ਸੀ ਨਾ।
ਹੂੰ ਯੈਸ।
ਅਰਮਾਨ ਮਲਿਕ ਹੁਣ ਉੱਥੇ ਜਾ ਕੇ ਗਏ ਸੀਗੇ ਸਪੈਸ਼ਲ, ਉਹਨਾਂ ਦੀ ਵੈਬਸਾਈਟ, ਜਿਹੜੇ ਓਰੀਜਨਲ ਬੰਦੇ ਆ ਉਹਨਾਂ ਦੀ ਵੈਬਸਾਈਟ ਤੋਂ ਮੰਗਾਇਆ ਸੀ ਇਹ। ਤੇ ਆ ਬਾਪੂ ਨੂੰ ਮਿਲੋ। ਇਹ ਤੇਲ ਆ ਬਾਪੂ, ਇਹਦੇ ਨਾਲ ਨਾ ਵਾਲ ਕਾਲੇ ਹੋ ਜਾਂਦੇ, ਦਾੜੀ ਦੂੜੀ ਤੇ ਲਾਇਆ ਕਰ, ਜਵਾਨੀ ਆ ਗਈ ਦੁਬਾਰਾ। ਸਹੀ ਗੱਲ ਆ ਸਹੀ, ਬਾਕੀ ਇਹੀ ਗੱਲ ਆ ਬਾਪੂ। ਸ਼ੈਂਕੀ ਦੇ ਵੀ ਲਾ ਦਿਆ ਕਰਗੇ, ਇਹਦੇ ਵੀ ਇਹਦੇ ਵੀ ਜਿਹੜੇ ਚਿੱਟੇ ਵਾਲ ਕਾਲੇ ਆ ਜਾਣਗੇ। ਹੈ ਓਏ, ਠੀਕ ਆ, ਤੇਰੇ ਵੀ ਲਾ ਦਈਏ। ਚਲੋ ਹਾਂਜੀ, ਉੱਪਰ ਜਿਹੜਾ ਆਪਾਂ ਰੂਮ ਕਵਰ ਕੀਤਾ ਸੀ ਉਹ ਹੁਣ ਜਾ ਰਿਹਾ ਪੇਂਟ, ਤੇ ਇੱਥੇ ਵਾਈਟ ਪੇਂਟ ਹੋਊਗਾ। ਇਹ ਲੱਕੜ ਜਿਹੀ ਔਟ ਲੱਗਦੀ ਸੀ, ਥੋੜ੍ਹੀ ਘਰੇ ਰਿਪੇਅਰ ਚੱਲਦੀ ਸੀ, ਅਸੀਂ ਕਿਹਾ ਚੱਲ ਇਹ ਵੀ ਨਾਲ ਹੀ ਕਰਵਾ ਦਈਏ। ਸੋ ਉੱਪਰ ਇੱਕ ਜਿਹੜਾ ਰੂਮ ਬਣਾਇਆ ਸੀ ਆਪਾਂ, ਹੁਣ ਉਹਨੂੰ ਆਪਾਂ ਮੋਡੀਫਾਈ ਕਰਨ ਲੱਗੇ ਹਾਂ ਨਾ। ਕੀ ਮੋਡੀਫਾਈ ਕਰਾਂਗੇ ਸਸਪੈਂਸ ਆ ਜੀ, ਕੀ ਬਣਾਉਣਾ ਆਪਾਂ। ਹਾਂਜੀ ਦੋਸਤੋ, ਤੁਹਾਨੂੰ ਕੀਰਤਨ ਦੀਆਂ ਆਵਾਜ਼ਾਂ ਆਉਂਦੀਆਂ ਹੋਣਗੀਆਂ। ਤੇ ਐਸ਼ ਓਏ, ਐਸ਼ ਬਾਬਾ ਦੇਖਣ ਆਈ ਆ। ਸੋ ਅੱਜ ਨਗਰ ਕੀਰਤਨ ਤੇ ਪਰਸੋਂ ਨੂੰ ਸ਼ਾਇਦ ਵਿਸਾਖੀ ਕਿਹੜੇ ਦਿਨ ਦੀ ਆਪਣੇ ਪਿੰਡ?
ਪਰਸੋਂ।
ਜੀ ਦੋਸਤੋ, ਕੀਰਤਨ ਦੀਆਂ ਆਵਾਜ਼ਾਂ ਆਉਂਦੀਆਂ ਹੋਣਗੀਆਂ,
ਨਗਰ ਕੀਰਤਨ ਉਹ ਇੰਨੀ ਦੂਰ ਆ ਹਨਾ।
ਇੱਧਰ ਦੇਖੋ। ਹੂੰ ਆਪਣੇ ਘਰ ਤੋਂ ਦਿਸਦਾ ਇੱਥੋਂ, ਠੀਕ ਆ।
ਤੇ ਹਜੇ
ਤੇ ਆਪਣੇ ਗੇਟ ਮੂਹਰ ਦੀ ਲੰਘਣਾ ਤੇ ਮੱਥਾ ਟੇਕਣਾ। ਤੇ ਪਰਸੋਂ ਨੂੰ ਹੈਗੀ ਵਿਸਾਖੀ, ਤੇ ਵਿਸਾਖੀ ਵਾਲੇ ਵਲੌਗ ਕੋਸ਼ਿਸ਼ ਕਰਾਂਗੇ ਬਣਾਉਣ ਦੀ, ਠੀਕ ਆ, ਕਿਉਂਕਿ ਭੀੜ ਭੜੱਕਾ ਬਹੁਤ ਜ਼ਿਆਦਾ ਹੁੰਦਾ। ਆਪਾਂ ਸਪੈਸ਼ਲ ਮਾਈਕ ਲਾ ਕੇ ਸ਼ੂਟ ਕਰਾਂਗੇ ਉਹ ਵਾਲਾ ਵਲੌਗ, ਠੀਕ ਆ, ਵਾਇਰਲੈਸ ਮਾਈਕ ਲਾ ਕੇ ਸ਼ੂਟ ਕਰਾਂਗੇ, ਭੀੜ ਭੜੱਕਾ ਬਹੁਤ ਹੁੰਦਾ। ਅੱਗੇ ਤੁਹਾਨੂੰ ਵਿਸਾਖੀ ਨਹੀਂ ਦਿਖਾਈ, ਇਸ ਵਾਰ ਤੁਹਾਨੂੰ ਆਪਦੇ ਪਿੰਡ ਦੀ ਵਿਸਾਖੀ ਦਿਖਾਵਾਂਗੇ ਤੇ ਸਾਡੇ ਪਿੰਡ ਦਾ ਟੂਰਨਾਮੈਂਟ ਤੁਹਾਨੂੰ ਦਿਖਾਵਾਂਗੇ, ਠੀਕ ਆ। ਤੇ ਵਿਸਾਖੀ ਵਾਲੇ ਦਿਨ ਹੈਗਾ ਟੂਰਨਾਮੈਂਟ, ਠੀਕ ਆ। ਤੇਰਾਂ ਤਰੀਕ ਦੀ ਵਿਸਾਖੀ ਹੈ ਨਾ ਆਪਣੇ, ਤੇ ਤੇਰਾਂ ਤਰੀਕ ਦਾ ਟੂਰਨਾਮੈਂਟ ਆਪਣਾ ਹਨਾ, ਠੀਕ ਆ।
ਮੇਬੀ ਮੈਨੂੰ
ਤੇ ਜਿੰਨੇ ਸਾਨੂੰ ਚਾਹਣ ਕਰਨ, ਜਿੰਨੇ ਸਾਨੂੰ ਚਾਹਣ ਵਾਲੇ, ਜਿੰਨੇ ਸਾਨੂੰ ਪਿਆਰ ਕਰਦੇ ਆ, ਸੋ ਸਾਡੇ ਪਿੰਡ ਦੀ ਵਿਸਾਖੀ ਤੇ ਜ਼ਰੂਰ ਆਇਓ, ਤੁਹਾਨੂੰ ਸਾਰਿਆਂ ਨੂੰ ਮਿਲਾਂਗੇ ਆਪਾਂ, ਠੀਕ ਆ।
ਡੈਡਾ ਦਿਖਾਉਣਗੇ।
ਤੇ ਵਿਸਾਖੀ ਮੇਲਾ ਆਪਣੇ ਬਹੁਤ ਵਧੀਆ ਹੁੰਦਾ ਤੇ ਬਹੁਤ ਵਧੀਆ ਕਬੱਡੀ ਕੱਪ ਹੁੰਦਾ ਇੱਥੇ, ਠੀਕ ਆ। ਸਾਰੇ ਜਣੇ ਜ਼ਰੂਰ ਪਹੁੰਚਿਓ ਸਾਡੇ ਪਿੰਡ ਸਲੀਣਾ ਵਿੱਚ, ਠੀਕ ਆ, ਜ਼ਿਲ੍ਹਾ ਮੋਗਾ। ਓਏ ਹੋਏ ਹੋਏ ਓਏ ਹੋਏ, ਆਪਣਾ ਪਿੰਡ ਸਲੀਣਾ, ਜ਼ਿਲ੍ਹਾ ਮੋਗਾ ਪੈਂਦਾ। ਤੇ ਐਸ਼ ਨੇ ਵੀ ਸਿਰ ਤੇ ਬੰਨ੍ਹ ਲਿਆ ਰੁਮਾਲ, ਤੇ ਮਨਪ੍ਰੀਤ ਨੇ ਵੀ ਸਿਰ ਤੇ ਲੈ ਲਈ ਚੁੰਨੀ, ਤੇ ਆਪਾਂ ਰੁਮਾਲ ਬੰਨ੍ਹਣਾ, ਠੀਕ ਆ। ਤੇ ਸਰੋਂ ਵੱਢ ਲਈ ਆ ਆਪਾਂ, ਅੰਦਰ ਸਾਂਭਤੀ ਆ। ਅੱਜ ਕੰਮ ਕਾਫੀ ਹੋ ਗਿਆ। ਤੇ ਉੱਪਰ ਰੂਮ ਤਿਆਰ ਹੋਈ ਜਾਂਦਾ, ਉੱਪਰ ਤੁਸੀਂ ਦੇਖ ਲਿਆ ਪੇਂਟ ਹੋ ਰਿਹਾ ਆਪਣਾ ਹਨਾ, ਠੀਕ ਆ। ਬਹੁਤ ਜਲਦੀ ਇੱਕ ਨਵੀਂ ਚੀਜ਼ ਦੇ, ਨਵੀਂ ਲੁੱਕ ਦੇਵਾਂਗੇ ਉਸ ਰੂਮ ਨੂੰ, ਠੀਕ ਆ। ਕੱਲੇ ਡੰਡਲ ਹੀ ਰਹਿ ਗਏ, ਸਰੋਂ ਵੱਢ ਲਈ ਆਪਾਂ। ਸਰੋਂ ਇਸ ਵਾਰ ਐਡੀ ਕੁ ਜ਼ਿਆਦਾ ਲੰਬੀ ਹੋ ਗਈ ਸੀ, ਬਹੁਤ ਜ਼ਿਆਦਾ, ਉਹ ਆਪਦੀ ਹਾਈਟ ਕਰ ਗਈ ਸੀ। ਤੇ ਅੰਦਰ ਵੀ ਸਰੋਂ ਵੇਲਾ ਕਿੰਨੀ ਕਿੰਨੀ ਲੰਬੀ ਪਈ ਆ, ਇਦਾਂ ਲੱਗਦਾ ਮੁੱਢ 'ਚੋਂ ਵੱਢੀ ਹੁੰਦੀ। ਤੇ ਇੰਨੇ ਨੇ ਕਰਚੇ ਵੀ ਇੱਥੇ ਖੜੇ ਹੋਏ, ਇੱਧਰ ਵੀ ਤੇ ਉਹ ਸਾਈਡ ਵੀ। ਤਿੰਨ ਕਨਾਲਾਂ ਸਰੋਂ ਸੀ ਆਪਣੀ, ਅੱਜ ਵੱਢ ਕੇ ਅੰਦਰ ਸੱਟ ਲਈ ਆ।
ਠੀਕ ਆ। ਤੇ ਉਹ ਉਧਰੋਂ ਆਵਾਜ਼ਾਂ ਆਉਂਦੀਆਂ ਨੇ, ਉਹ ਛਪੈਦੇ ਤੁਸੀਂ ਦੇਖ ਸਕਦੇ ਹੋਵੋਗੇ, ਉੱਥੋਂ ਨਗਰ ਕੀਰਤਨ ਉੱਥੋਂ ਦੀ ਆਪਾਂ ਨੂੰ ਦਿਸ ਜੂਗਾ। ਬਾਕੀ ਆ ਜੇ ਘਰਾਂ ਕੋਲ ਦੀ ਆ, ਜਿਹੜੇ ਤੁਸੀਂ ਵਾਈਟ ਘਰ ਦੇਖਦੇ ਹੋ, ਇੱਥੋਂ ਦੀ ਆਪਾਂ ਨੂੰ ਨਗਰ ਕੀਰਤਨ ਦਿਸ ਜਾਣਾ ਆਉਂਦਾ, ਫਿਰ ਆਪਾਂ ਗੇਟ 'ਚ ਚਲੇ ਜਾਵਾਂਗੇ। ਠੀਕ ਆ। ਹਾਂਜੀ, ਤੇਰਾ ਬਾਹਲਾ ਮੂੰਹ ਕਰਦਾ ਨਾ ਐਸੇ ਐਸ਼ ਦੰਦ ਟੁੱਟ ਗਿਆ ਤੇਰਾ ਨਾ, ਦਿਖਾਈ ਦੰਦ। ਬੋੜਾ ਹੋ ਗਿਆ ਵੀ ਐਸ਼ ਕਾਕਾ ਆਪਣਾ ਅੱਜ। ਹੁਣ ਐਸ਼ ਕੀ ਕਰਾਂਗੇ ਤੇਰਾ? ਐਸ਼ ਦਿਖਾਈ ਦੰਦ। ਲਓ ਵੀ ਜਿਹੜੇ ਕਾਕੇ ਐਸ਼ ਨੂੰ ਵੇਂਦੇ, ਐਸ਼ ਦਾ ਦੰਦ ਹੈ ਨਹੀਂ ਇੱਕ ਥੱਲੇ ਵਾਲਾ। ਹੁਣ ਸ਼ੈਂਕੀ ਦੇ ਤਾਂ ਟੁੱਟ ਕੇ ਨਵੇਂ ਆ ਗਏ ਆ, ਹੁਣ ਤੇਰੇ ਨਹੀਂ ਆਉਣੇ। ਨਹੀਂ ਰਹਿਣ ਦੇ ਦੇਖਣ ਨੂੰ ਹੈਂ। ਠੀਕ ਆ। ਬਾਬਾ ਬਾਖਰੂ ਐਸ਼ ਹੁਣ ਪ੍ਰਸ਼ਾਦ ਲੈ ਕੇ ਆਊ ਪੁੱਤ, ਮੇਰੇ ਨਾਲ ਮੱਥਾ ਟੇਕ ਕੇ ਆਊ ਨਾ ਗੇਟ 'ਚ। ਠੀਕ ਆ। ਆਓ ਵੇ ਲਓ ਜੀ, ਨਗਰ ਕੀਰਤਨ ਆ ਗਿਆ ਨੇੜੇ। ਆਓ ਵੇ ਤੁਹਾਨੂੰ ਦੱਸਦਾ, ਟਰੈਕਟਰ ਟਰਾਲੀਆਂ ਆਉਣੀਆਂ ਸ਼ੁਰੂ ਹੋ ਗਈਆਂ। ਹੁਣ ਆਪਾਂ ਜਾਣਾ ਦਰਵਾਜ਼ੇ ਵਿੱਚ ਦੀ, ਦਰਵਾਜ਼ੇ 'ਚ ਮੂਹਰ ਦੀ ਲੰਘਣਾ ਨਗਰ ਕੀਰਤਨ ਨੇ। ਬੇਬੇ ਬਾਪੂ ਵੀ ਤਿਆਰ ਬੈਠੇ ਆ, ਸਾਰੀ ਫੈਮਿਲੀ ਤਿਆਰ ਬੈਠੀ ਆ ਮੱਥਾ ਟੇਕਣ ਨੂੰ। ਕਿੱਦਾਂ ਮੈਂ ਤਾਂ ਸੱਟਾਂ
ਸੈੱਟ ਪੂਰਾ ਕਰਦਾ, ਸਰਵ ਵੱਢਣ ਨੂੰ ਸੈੱਟ ਕਰਦਾ।
ਤੈਨੂੰ ਕਹੀ ਨਾਲ ਲਾ ਕੇ ਤੂੰ ਰਹਿਣ ਦੇ, ਤੂੰ ਬਜ਼ੁਰਗ ਹੋ ਗਿਆ ਹੁਣ। ਕਹਿੰਦਾ ਨਾਲ ਲੱਗੂ ਵੜਨ ਨੂੰ ਮੈਂ।
ਨਹੀਂ, ਫੇਰ ਫੇਰ ਉਹਨਾਂ ਕਰਨੇ ਕਿਉਂ ਨਹੀਂ।
ਦੋ ਬੇਬੇ ਨੂੰ ਲਾਉਂਦਾ ਹੈ ਨਾਲ।
ਬੇਬੇ ਦਾ ਪਾਣੀ ਦਾ ਗਲਾਸ ਫੜਾਉਣ ਤੋਂ ਕਹਿੰਦੇ ਲੱਤਾਂ ਦੁਖਦੀਆਂ।
ਬਾਪੂ ਹੀ ਆ, ਬਾਪੂ ਹੀ ਆ ਬਾਹਲਾ ਕਾਇਮ, ਬਾਪੂ ਬਾਹਲਾ ਕਾਇਮ। ਕਹਿੰਦਾ ਕੱਲ ਤਾਂ ਕਹਿੰਦਾ ਕਿ ਮੈਨੂੰ, ਕਹਿੰਦਾ ਤੈਨੂੰ ਪਰਸੋਂ ਤਾਂ ਤੈਨੂੰ ਪੱਤੀ ਲਿਆ ਕੇ ਦਿੱਤੀ, ਹੁਣ ਮੈਨੂੰ ਫੇਰ ਕਹਿੰਦੀ ਚਾਹ ਪੱਤੀ ਲਿਆ ਦੇ।
ਹੂੰ ਹੂੰ ਚਾਹ ਪੀਣ ਵਾਲਾ ਕੱਲਾ ਸਾਡੇ ਮੈਂਬਰ ਮੰਮੀ ਹੋਈ ਆ, ਹੋਰ ਚਾਹ ਕਰ ਚਾਹ ਪੱਤੀ ਬਾਹਲੀ ਨਹੀਂ ਲਿਆਂਦੀ ਜਾਂਦੀ ਘਰੇ, ਸਾਰੇ ਘਰ 'ਚ ਚਾਹ ਕੱਲੀ ਮੰਮਾ ਪੀਂਦੀ ਆ।
ਮੈਂ ਕਿਹਾ ਮੈਂ ਕੱਲੀ ਨੇ ਪੀਣੀ।
ਠੀਕ ਹੈ, ਹਾਂ, ਹੋਰ ਕੋਈ ਨਹੀਂ ਪੀਂਦਾ।
ਮੰਮਾ ਸੀਰਾ ਆਏ ਤਾਂ ਆਇਆ ਗਿਆ ਕੋਈ ਨਾ ਕੋਈ ਆਈ ਜਾਂਦਾ। ਹੁਣ ਕੱਲ ਬਣਾਈ ਉਹਨਾਂ ਵਾਸਤੇ।
ਹੂੰ ਲਓ ਬਈ, ਪੰਛੀ ਚਹਿ ਚਰਾ ਰਹੇ ਨੇ, ਕਬੂਤਰ ਤੇ ਖੇਡਦੇ ਫਿਰਦੇ ਆਪਣੀ ਕੋਠੀ ਦੇ ਉੱਤੇ।
ਨਾ ਪੁੱਤ, ਤੇ ਬਾਬੇ ਦੇ ਮੱਥਾ ਟੇਕਣਾ ਹੁੰਦਾ।
ਹੁਣ ਹੋ ਗਿਆ ਜੀ ਮਿਲਕਿੰਗ ਦਾ ਟਾਈਮ। ਆਵਾਜ਼ਾਂ ਮਾਰੀ ਜਾਂਦੀ ਮਾਤਾ ਤੈਨੂੰ ਗਾਂ, ਗਾਂ ਆਵਾਜ਼ਾਂ ਮਾਰੀ ਜਾਂਦੀ ਆ। ਤੇ ਹੁਣ ਚਲਾ ਦਈਏ ਬੇਬੇ ਨੂੰ ਪੱਖਾ। ਬੇਬੇ ਨੂੰ ਸਹੂਲਤਾਂ ਪੂਰੀਆਂ ਨੇ ਘਰੇ, ਪੱਖਾ ਲਾ ਕੇ ਫਿਰ ਧਾਰ ਚੋਂਦੇ ਬੇਬੇ।
ਤਾਂ ਆਪੇ ਹੀ ਲੱਗਣੀ ਨੂੰ ਦਿੱਤੀ ਹੈ।
ਲੈ ਬਈ ਚੱਲ ਗਿਆ ਪੱਖਾ। ਹੁਣ ਲਾਉਣ ਲੱਗਿਆ ਪਾਣੀ ਸਬਜ਼ੀ ਨੂੰ। ਐਸ਼ ਬਚਾ ਕੇ ਤੁਸੀਂ ਆਹ ਇੱਕ ਤਾਂ ਆਹ ਬਹੁਤ ਭੱਜਦੀਆਂ, ਇੰਨੀਆਂ ਜ਼ਿਆਦਾ ਕਾਟੀਆਂ ਹੋਈਆਂ ਪਈਆਂ ਨੇ ਘਰੇ ਆਪਣੇ। ਐ ਨੂੰ ਚਾਰ ਲੰਘ ਗਈਆਂ, ਚਾਰ ਆਉਣ ਨੂੰ ਲੰਘ ਗਈਆਂ, ਚਾਰ ਉਧਰ ਨੂੰ ਲੰਘ ਗਈਆਂ, ਬਹੁਤ ਭੱਜਦੀਆਂ। ਹੁਣ ਇਹਨਾਂ ਨੇ ਇੱਥੇ ਆਪਾਂ ਟਮਾ ਟਮਾਟੇ ਹੋ ਜਾਣੇ ਆ, ਟਮਾਟੇ ਹੀ ਖਾਣੇ ਇਹਨਾਂ ਨੇ। ਟਮਾਟਰ ਅਸੀਂ ਟਮਾਟੇ ਕਹਿ ਦਿੰਦੇ ਆ, ਟਮਾਟਰ ਟਮਾਟਰ ਹੀ ਖਾਣੇ ਇਹਨਾਂ ਨੇ। ਵੈਸੇ ਆ ਕੰਨ ਦੇ ਚੱਕੀ ਖੜੇ ਗੰਢੇ, ਬਾਕੀ ਪਤਾ ਨਹੀਂ। ਆਹ ਚਲਾਈ ਦੇਖੋ ਕਿੰਨੀ ਵਧੀਆ ਹੋ ਗਈ, ਇਹ ਤਾਂ ਬਾਹਲੀ ਛੇਤੀ ਹੁੰਦੀ ਵੀਹ ਰੁਪਏ, ਦੇਖੋ ਦਿਨਾਂ 'ਚ ਹੀ ਹੋ ਗਈ। ਤੇ ਆ ਆਪਣੀਆਂ ਚੌ ਫਲੀਆਂ, ਚੌਲੇ ਫਲੀਆਂ, ਆ ਟਮਾਟਰ ਆ ਗਏ। ਤੇ ਉਹ ਪੁਰਾਣੇ ਬੂਟੇ ਲੱਗਿਆ ਬੈਂਗਣੀ ਦੇ ਪੁਰਾਣੇ ਬੂਟੇ ਸੀਗੇ, ਆਪਾਂ ਛਾਂਗੇ ਹੀ ਸੀਗੇ, ਇਹਨੂੰ ਜੜੋਂ ਨਹੀਂ ਪੱਟਿਆ ਸੀ ਇਹਨਾਂ ਨੂੰ। ਠੀਕ ਆ, ਪਹਿਲਾਂ ਆਪਾਂ ਪਾਣੀ ਛੱਡ ਦਈਏ, ਬਾਕੀ ਕਰਨਾ ਬਾਅਦ ਚ ਕਰਦੇ ਉਹਦੇ ਨਾਲ। ਲਓ ਜੀ, ਪਾਣੀ ਛੱਡਤਾ। ਬੈਂਗਣੀ ਦੇ ਦਿਖਾਉਣ ਲੱਗੀ ਬੈਂਗਣੀ, ਦੇਖੋ ਕਿੰਨਾ ਵੱਡਾ ਸਾਈਜ਼ ਆ, ਤੋੜ ਹੀ ਲੈਨੇ ਆਪਾਂ। ਕਿੱਧਰ ਗਿਆ? ਲਓ ਦੇਖੋ ਕਿੰਨਾ ਘੈਂਟ, ਕਿੱਡਾ ਸਾਈਜ਼, ਤੇ ਕਾਫੀ ਲੱਗੀ ਪਈ ਆ ਵੇ, ਥੱਲੇ ਲੱਗੀ ਪਈ ਬੈਂਗਣੀ ਆਵੇ ਆਵੇ।
ਬੈਂਗਣੀ ਕਾਫੀ ਲੈਣ ਲਾਉਣ ਵਾਲੀ ਆ, ਵਿੱਚ ਬਹੁਤ ਜ਼ਿਆਦਾ ਬੂਟੇ ਹੋਏ ਪਏ ਆ, ਬਹੁਤ ਸੌਰੀ ਬਹੁਤ ਤੋੜਨ ਵਾਲੇ ਹੋਏ ਪਏ ਆ। ਉੱਤੇ ਨਾ ਪੈਰ ਧਰ ਦੀ ਪੁੱਤ, ਹਾਂ ਦੇਖ ਕੇ ਤੁਰ ਚੰਗਾ, ਮੈਦਨਾ ਨਹੀਂ। ਆ ਚਾਰ ਕਰੇਲਿਆਂ ਵਾਸਤੇ ਸਪੈਸ਼ਲ ਬਰੀਕ ਨੈਟ ਲਾਇਆ ਹੋਇਆ ਇੱਥੇ। ਆ ਚਾਰ ਕਰੇਲਿਆਂ ਦੀਆਂ ਦੋ ਕੁ ਵੱਲਾਂ ਤਾਂ ਹੈਗੀਆਂ, ਬਾਕੀ ਦੇਖੋ ਕਿਵੇਂ ਹੁੰਦੀਆਂ ਕਿ ਨਹੀਂ ਹੁੰਦੀਆਂ। ਹੁਣ ਆ ਜਿਹੜਾ ਨੈਟ ਲਾ ਤਾਂ ਸਾਰੀਆਂ ਵੇਲਾਂ ਇਹ 'ਚ ਚੜ੍ਹਨਗੀਆਂ ਆਪਣੇ ਨੈਟ ਤੇ। ਚਾਰ ਚੁਫੇਰੇ ਬਾਉਂਡਰੀ ਬਣਾਤੀ ਚਾਰ ਚੁਫੇਰੇ। ਜਦੋਂ ਪੂਰੇ ਹਰੇ ਭ ਹਰੀ ਭਰੀ ਤੇ ਉੱਤੇ ਸਾਰੀਆਂ ਵੇਲਾਂ ਚੜ੍ਹ ਗਈਆਂ ਤੇ ਫਿਰ ਇੱਦਾਂ ਕੰਧ ਨਿਕਲ ਜਾਣੀ ਤੇ ਵੇਖੋ ਕਿੰਨੀ ਘੈਂਟ ਲੱਗਦੀ। ਆਹ ਦੇਖੋ ਜਿੱਦਾਂ ਵੇਲਾਂ ਚੜ੍ਹਦੀਆਂ ਜਾਂਦੀਆਂ ਨੇ ਉੱਤੇ ਤੇ ਜਾਲ ਦੇ। ਆਹ ਸਭ ਤੋਂ ਸਸਤਾ ਤਰੀਕਾ ਜੀ। ਆਹ ਵੇਖੋ, ਆਹ ਦੇਖੋ ਹੱਥ ਪਾਉਂਦੀਆਂ ਜਾਂਦੀਆਂ ਆਪਣੇ ਆਪ ਹੀ। ਠੀਕ ਆ, ਉਧਰ ਵੀ ਇਹ ਸਾਰਾ ਜਾਲ ਕਵਰ ਹੋ ਜਾਣਾ। ਦੇਖੋ ਘਰ ਦੇ ਟਮਾਟਰ ਇਹ ਲੁਕੇ ਪਏ ਸੀ। ਫਿਰ ਬਾਈ ਹੁਣ ਨਵੀਂ ਕੋਠੀ ਤੋਂ ਰੰਗ ਲਾਉਣ ਤੇ ਲੱਗੇ ਹੋਏ ਆ। ਤੇ ਜਿਹੜਾ ਆਪਾਂ ਥੱਲੇ ਥੱਲੇ ਸੀਗਾ ਇਹ ਰੰਗ ਖਰਾਬ ਹੋ ਗਿਆ ਸੀਗਾ। ਜਦੋਂ ਆਪਾਂ ਨਵੇਂ ਬਾਥਰੂਮ ਬਣਾਏ ਆ, ਪਾਣੀ ਪੂਣੀ ਪੈ ਗਿਆ ਸੀਗਾ, ਥੱਲੋਂ ਸਲਾਬ ਆ ਗਈ ਸੀਗੀ। ਉਹ ਹੁਣ ਲਾ ਕੇ ਉਹਨੂੰ ਦੁਬਾਰਾ ਰਿਪੇਅਰ ਕਰਨ ਲੱਗੇ ਆ ਥੋੜ੍ਹੀ ਥੋੜ੍ਹੀ। ਲਓ ਆਪਣੇ ਕਬੂਤਰ ਹੁਣ ਰਾਤ ਆ ਨਾਸ਼ਤਾ ਕਰ ਰਹੇ ਆ। ਤੇ ਅੱਜ ਵਾਲਾ ਵਲੌਗ ਇੱਥੇ ਕਰਦੇ ਆ ਸਮਾਪਤ। ਤੇ ਕਣਕ ਆਪਾਂ ਪਿਆਉਣੇ ਹੁੰਦੇ ਭਿਉਂ ਕੇ ਇਹਨਾਂ ਨੂੰ, ਤੇ ਪੂਰੇ ਚਾਹ ਕੇ ਖਾਂਦੇ ਆ। ਬਟ ਹੁਣ ਸਰੋਂ ਵੀ ਇੱਥੇ ਆ ਗਈ ਆ ਨੇੜੇ, ਸਰੋਂ ਦੀ ਮਹਿਕ ਆਉਂਦੀ ਆ ਤੇ ਵਿੱਚੋਂ ਫੋਲ ਫੋਲ ਕੇ ਆਪ ਹੀ ਖਾਈ ਜਾਂਦੇ ਆ। ਹਾਂਜੀ, ਤੂੰ ਹੁਣ ਤਾਂ ਇਹਨੂੰ ਨਹੀਂ ਛੱਡਣਾ, ਬਹੁਤ ਰੌਲਾ ਪਾਉਣਾ। ਠੀਕ ਆ, ਸ਼ੈਂਕ ਬਾਏ ਕਰ ਦਿਓ, ਫਿਰ ਕੱਲ੍ਹ ਅਗਲੇ ਵਲੋਗ 'ਚ ਮਿਲਦੇ ਆ। ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਾਡੇ ਵਲੋਗ ਕਿੱਦਾਂ ਲੱਗਦੇ ਆ। ਠੀਕ ਆ, ਕੱਲ੍ਹ ਮਿਲਦੇ ਆ ਨਵੇਂ ਵਲੋਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂ ਹਾਂ।